ਵਿਆਹ ਵਿੱਚ ਨੱਚ ਰਿਹਾ ਸੀ ਵਿਅਕਤੀ, ਨੱਚਦੇ ਨੱਚਦੇ ਵਿੱਚ ਆ ਗਿਆ ਬਾਬਾ, ਰਿਸ਼ਤੇਦਾਰ ਲੱਗੇ ਮੱਥਾ ਟੇਕਣ। ਦੋਸਤੋ, ਅਕਸਰ ਹੀ ਜਦੋਂ ਮੁੰਡੇ ਵਾਲੇ ਕੁੜੀ ਨੂੰ ਵਿਆਹ ਕੇ ਘਰ ਲਿਆਉਂਦੇ ਨੇ ਤਾਂ ਸਾਰਾ ਹੀ ਪਰਿਵਾਰ ਬਹੁਤ ਖੁਸ਼ ਹੁੰਦਾ ਏ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਅਤੇ ਹੋਰ ਲੋਕ ਨੱਚਦੇ ਦਿਖਾਈ ਦੇ ਰਹੇ ਨੇ। ਦਰਅਸਲ ਵਿਆਹ ਵਾਲੇ ਦਿਨ ਜਦੋਂ ਮੁੰਡੇ ਵਾਲੇ ਕੁੜੀ ਨੂੰ ਵਿਆਹ ਕੇ ਘਰ ਲੈ ਕੇ ਆਏ ਅਤੇ ਜਦੋਂ ਘਰ ਆ ਕੇ ਕੁੜੀ ਨੂੰ ਨਚਾਉਣ ਲੱਗੇ ਅਤੇ ਹੋਰ ਰਿਸ਼ਤੇਦਾਰ ਅਤੇ ਪਰਿਵਾਰਕ ਮੈਂਬਰ ਵੀ ਨੱਚਣ ਲੱਗੇ, ਤਾਂ ਉਹਨਾਂ ਵਿੱਚੋਂ ਜੋ ਕੁੜਤੇ ਪਜਾਮੇ ਵਾਲਾ ਬੰਦਾ ਤੁਹਾਨੂੰ ਦਿਖਾਈ ਦੇ ਰਿਹਾ ਏ, ਜਦੋਂ ਉਹ ਨੱਚਦਾ ਏ ਤਾਂ ਆਪਣਾ ਸਿਰ ਘੁਮਾਉਣ ਲੱਗ ਜਾਂਦਾ ਏ, ਜਿਸ ਨੂੰ ਦੇਖ ਕੇ ਰਿਸ਼ਤੇਦਾਰ ਕਹਿਣ ਲੱਗ ਜਾਂਦੇ ਨੇ ਕਿ ਇਸ ਵਿੱਚ ਤਾਂ ਬਾਬਾ ਆ ਗਿਆ। ਜਿਸ ਤੋਂ ਬਾਅਦ ਉਸ ਨੂੰ ਵਿਆਹ ਵਾਲਾ ਮੁੰਡਾ ਫੜ ਕੇ ਪਾਸੇ ਕਰਦਾ ਹੈ ਅਤੇ ਦੁਬਾਰਾ ਸਾਰੇ ਨੱਚਣ ਲੱਗ ਜਾਂਦੇ ਨੇ। ਸੋ ਕੀ ਸੱਚਮੁੱਚ ਹੀ ਲੋਕਾਂ ਵਿੱਚ ਇਸ ਤਰ੍ਹਾਂ ਬਾਬੇ ਆ ਜਾਂਦੇ ਨੇ ਜਾਂ ਫਿਰ ਇਹ ਇੱਕ ਢੋਂਗ ਹੁੰਦਾ ਏ? ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।